ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁਜੰਗ ਪ੍ਰਿਆਤ ਛੰਦ, ਸੱਪ ਦੀ ਚਾਲ ਵਾਲਾ ਛੰਦ ਹੈ ਜੀ। ਨਮੋ ਸਰਬ ਮਾਨੇ, ਸਾਰਿਆਂ ਦੇ ਮੰਨਣਯੋਗ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਸਮਸਤੀ ਨਿਧਾਨੇ, ਸਾਰੀਆਂ ਸ਼ਕਤੀਆਂ ਦਾ ਖਜ਼ਾਨਾ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਦੇਵ ਦੇਵੇ, ਪਰਮਾਤਮਾ ਦੇਵਤਿਆਂ ਦਾ ਵੀ ਪੂਜਣਯੋਗ ਹੈ ਜੀ। ਪ੍ਰਕਾਸ਼, ਦੇਵਤਿਆਂ ਨੂੰ ਵੀ ਪ੍ਰਕਾਸ਼ ਵਾਹਿਗੁਰੂ ਹੀ ਦਿੰਦੇ ਹਨ। ਆਪ ਜੀ ਨੂੰ ਨਮਸਕਾਰ ਹੈ ਜੀ। ਅਭੇਖੀ ਅਭੇਵੇ, ਭੇਖੀ ਭੇਖਾਂ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਕਾਲ ਕਾਲੇ, ਕਾਲਾਂ ਦਾ ਵੀ ਕਾਲ ਕਰਨ ਵਾਲਾ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਪਾਲੇ, ਸਾਰਿਆਂ ਦੀ ਪਾਲਣਾ ਕਰਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਗਾਉਣੇ, ਗਾਉਣੇ ਹੁੰਦਾ ਜੀ ਪਹੁੰਚ ਕਰਨ ਵਾਲਾ, ਸਰਬ ਥਾਂ ਤੇ ਪਹੁੰਚ ਕਰਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਭਾਉਣੇ, ਭਾਉਣੇ ਹੁੰਦਾ ਜੀ ਨਿਵਾਸ, ਸਾਰੇ ਲੋਕਾਂ ਦੇ ਵਿੱਚ ਨਿਵਾਸ ਕਰਨ ਵਾਲਾ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਅਨੰਗੀ ਅਨਾਥੇ, ਅਨੰਗੀ ਹੁੰਦਾ ਜੀ, ਨੰਗੀ ਹੁੰਦਾ ਮਤਲਬ ਅੰਗਾਂ ਤੋਂ ਰਹਿਤ। ਅਨਾਥੇ, ਨਾਥੇ ਹੁੰਦਾ ਮਾਲਕ, ਅਨਾਥੇ ਤੇਰਾ ਕੋਈ ਮਾਲਕ ਨਹੀਂ ਹੈ। ਅੰਗਾਂ ਤੋਂ ਰਹਿਤ ਵਾਹਿਗੁਰੂ, ਤੇਰਾ ਕੋਈ ਮਾਲਕ ਨਹੀਂ ਹੈ। ਆਪ ਜੀ ਨੂੰ ਨਮਸਕਾਰ ਹੈ ਜੀ। ਨਿਰਸੰਗੀ ਪਰਮਾਥੇ, ਸੰਗ ਸ਼ਰਮ ਤੋਂ ਰਹਿਤ ਵਾਹਿਗੁਰੂ, ਸਭ ਦੇ ਮਾਲਕ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਭਾਨ ਭਾਨੇ, ਸੂਰਜਾਂ ਦੇ ਵੀ ਸੂਰਜ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਮਾਨ ਮਾਨੇ, ਮੰਨਣ ਪੂਜਣ ਯੋਗ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਚੰਦਰ ਚੰਦਰੇ, ਪ੍ਰਕਾਸ਼ ਰੂਪ ਵਾਹਿਗੁਰੂ, ਚੰਦਰਮਾ ਦਾ ਵੀ ਚੰਦਰਮਾ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਭਾਨ ਭਾਨੇ, ਸੂਰਜਾਂ ਦੇ ਵੀ ਸੂਰਜ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਸੂਰਜਾਂ ਨੂੰ ਵੀ ਪ੍ਰਕਾਸ਼ ਦੇਣ ਵਾਲਾ ਵਾਹਿਗੁਰੂ ਹੀ ਹੈ ਨਾ ਜੀ।
ਨਮੋ ਗੀਤ ਗੀਤੇ, ਗੀਤਾਂ ਦੇ ਵੀ ਗੀਤ ਮੰਗਲ ਸਰੂਪ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਤਾਨ ਤਾਨੇ, ਸੰਗੀਤਾਂ ਨੂੰ ਵੀ ਵਲ ਦੇਣ ਵਾਲਾ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਨਿਰਤ ਨਿਰਤੇ, ਨਿਰਣਾ ਕਰਨ ਵਾਲੇ ਵਾਹਿਗੁਰੂ, ਨਿਚੋੜ ਕੱਢਣ ਵਾਲੇ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਨਾਦ ਨਾਦੇ, ਸੰਗੀਤ ਦੇ ਵੀ ਮੂਲ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਪਾਨ ਪਾਨੇ, ਹੱਥਾਂ ਦੇ ਪ੍ਰੇਰਕ ਵਾਹਿਗੁਰੂ, ਤੈਨੂੰ ਨਮਸਕਾਰ ਹੈ ਜੀ। ਕਿਉਂਕਿ ਆਪਣੇ ਸਰੀਰ ਨੂੰ ਪ੍ਰੇਰਨਾ ਵਾਹਿਗੁਰੂ ਦੇ ਰਹੇ ਨੇ, ਤਾਂ ਹੀ ਇਹ ਚੱਲਦਾ ਹੈ ਜੀ। ਜੋ ਕਰਦੇ ਆ, ਵਾਹਿਗੁਰੂ ਪ੍ਰੇਰਨਾ ਆਪਣੀ ਆਤਮਾ ਨੂੰ ਦਿੰਦੇ ਆ ਤੇ ਆਪਣੀ ਆਤਮਾ ਫਿਰ ਉਹ ਸਰੀਰ ਦੇ ਹਿਸਾਬ ਨਾਲ ਕੰਮ ਕਰਦੀ ਹੈ। ਨਮੋ ਬਾਦ ਬਾਦੇ, ਬਾਦ ਹੁੰਦਾ ਜੀ ਬਾਜੇ, ਵਾਜੇ ਵਜਾਉਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਅਨੰਗੀ ਅਨਾਮੇ, ਅਨੰਗੀ ਸੁੰਦਰ ਸਰੂਪ ਵਾਹਿਗੁਰੂ, ਸੁੰਦਰ ਰੂਪ ਵਾਹਿਗੁਰੂ, ਨਾਸਾਂ ਤੋਂ ਵੀ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਸਮਸਤੀ ਸਰੂਪੇ, ਸਭ ਸਰਬ ਰੂਪ ਧਾਰਨ ਕਰਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਪ੍ਰਭੰਗੀ ਪਰਮਾਥੇ, ਪ੍ਰਭੰਗੀ ਪਰਮਾਥੇ, ਨਾਸ਼ ਤੋਂ ਰਹਿਤ ਮਲੇ ਜਾਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਸਮਸਤੀ ਬਿਭੂਤੇ, ਸਭ ਜੀਵਾਂ ਨੂੰ ਧਨ ਦੌਲਤ ਦੇਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਕਲੰਕੰ ਬਿਨਾਨੇ ਕਲੰਕੀ ਸਰੂਪੇ, ਕਲੰਕ ਤੋਂ ਰਹਿਤ ਨੇਕ ਵੰਗ ਸਰੂਪ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ, ਰਾਜਿਆਂ ਦੇ ਵੀ ਸ਼੍ਰੋਮਣੀ ਰਾਜੇ, ਬਹੁਤ ਸੁੰਦਰ ਰੂਪ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ ਜੀ, ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।